ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਤ ਹੀ ਵੱਡਾ ਕੰਮ ਕੀਤਾ ਹੈ ਔਰ ਬਹੁਤ ਤਗੜਾ ਹੋ ਕੰਮ ਕੀਤਾ, ਬੜਾ ਕੰਮ ਕਰ ਰਹੇ ਰਮਨ ਰੰਮੀ ਜੀ ਔਰ ਸਾਡੇ।
ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਸੋ ਖਾਸ ਕਰਕੇ ਮੈਂ ਹੁਣ ਸਾਰਿਆਂ ਨੂੰ ਥੋੜਾ ਥੋੜਾ ਟਾਈਮ ਦੇਵਾਂ।
ਪੰਜਾਬ ਵਿੱਚ ਲਗਾਤਾਰ ਹੀ ਅਮਨ ਕਾਨੂੰਨ ਖਰਾਬ ਹੁੰਦਾ ਹੋਇਆ ਵੇਖ ਹੁਣ Congress ਪਾਰਟੀ ਵੱਲੋਂ ਪੰਜਾਬ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ, ਏਸੀਪੀਸ ਦੇ ਦਫ਼ਤਰਾਂ ਦੇ ਬਾਹਰ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਡਾਕਟਰ ਰਾਜਕੁਮਾਰ ਵੇਰਕਾ, ਜੋ ਕਿ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਵੀ ਏਸੀਪੀ ਜੋ ਵੈਸਟ ਨੇ ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਧਰਨਾ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਵਿੱਚ Congress ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਲਗਾਤਾਰ ਹੀ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਡਾਕਟਰ ਰਾਜਕੁਮਾਰ ਵੇਰਕਾ ਜਿਹੜਾ ਖੁਦ ਇਸ ਨੂੰ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤੇ ਪੰਜਾਬ ਵਿੱਚ ਲਗਾਤਾਰ ਹੀ ਅਮਨ ਕਾਨੂੰਨ ਜਿਹੜਾ ਹੈ ਉਹ ਕਾਫੀ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਹੈ ਲਗਾਤਾਰ ਹੀ ਲੋਕ ਜਿਹੜਾ ਹੈ ਆਪਣੇ ਆਪ ਨੂੰ ਅਸੁਰੱਖਿਅਤ ਜਿਹੜਾ ਹੈ ਮਹਿਸੂਸ ਕਰ ਰਹੇ ਨੇ। ਲੇਕਿਨ ਲਗਾਤਾਰ ਹੀ ਗੱਲ ਕੀਤੀ ਜਾਵੇ ਤਾਂ ਡਾਕਟਰ ਰਾਜਕੁਮਾਰ ਵੇਰਕਾ ਜਿਹੜੇ ਨੇ ਇੱਥੇ ਮੌਜੂਦ ਨੇ। ਡਾਕਟਰ ਸਾਹਿਬ, ਲਗਾਤਾਰ ਹੀ ਪੰਜਾਬ ਦਾ ਅਮਨ ਕਾਨੂੰਨ ਖਰਾਬ ਹੋ ਰਿਹਾ ਹੈ, Congress ਪਾਰਟੀ ਹੁਣ ਸੜਕਾਂ ਤੇ ਉਤਰ ਆਈ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਬਈ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਪਿਆ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਤਰਾਹੀ ਤਰਾਹੀ ਹੋਈ ਪਈ ਹੈ, ਨਸ਼ਿਆਂ ਨਾਲ ਜਿਸ ਤਰੀਕੇ ਨਾਲ ਲੋਕ ਮਾਰੇ ਜਾ ਰਹੇ ਹੈ, ਨੌਜਵਾਨਾਂ ਦੀਆਂ ਲਾਸ਼ਾਂ ਜਿਸ ਤਰ੍ਹਾਂ ਕਿ ਬਜ਼ੁਰਗ ਆਪਣੇ ਮੋਢਿਆਂ ਤੇ ਢੋ ਰਹੇ ਹੈ, ਅੱਜ ਚੌਂਕ ਚੌਰਾਹੇ 'ਚ, ਮਹੱਲਿਆਂ 'ਚ, ਗਲੀਆਂ ਬਾਜ਼ਾਰਾਂ 'ਚ ਨਸ਼ਾ ਵਿਕ ਰਿਹਾ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਵਿਕ ਰਿਹਾ, ਇਹਨਾਂ ਦੇ ਬਿਨਾਂ ਨਹੀਂ ਵਿਕ ਸਕਦਾ। ਇਹ ਪੁਲਿਸ ਪ੍ਰਸ਼ਾਸਨ ਤੇ ਜਿਹੜਾ ਸਰਕਾਰ ਹੈ, ਇਹਨਾਂ ਦੀ ਮਿਲੀ ਭੁਗਤ ਹੈ। ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ ਸਾਰੇ ਇਹਨਾਂ ਕੰਮਾਂ 'ਚ ਸ਼ਾਮਲ ਹੈ। ਇਸ ਲਈ ਅਸੀਂ ਅੱਜ ਦਾ ਧਰਨਾ ਏਸੀਪੀ ਵੈਸਟ ਦੇ ਦਫ਼ਤਰ ਦੇ ਬਾਹਰ ਲਗਾਇਆ ਅੰਮ੍ਰਿਤਸਰ ਦੇ ਵਿੱਚ, ਤਾਂ ਕਿ ਗੂੰਗੀ ਤੇ ਬੋਲੀ ਸਰਕਾਰ ਨੂੰ ਜਗਾਇਆ ਜਾ ਸਕੇ। ਇਹਨਾਂ ਦੇ ਖਿਲਾਫ ਜਿਹੜਾ ਹੈ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ।
ਲੇਕਿਨ 2.5 ਸਾਲ ਪਹਿਲੋਂ ਇਹੀ ਪੰਜਾਬ 'ਚ ਜਿਹੜੀ ਸਰਕਾਰ ਨਹੀਂ ਸੀ ਉਹ ਬਹੁਤ ਵੱਡੇ ਦਾਅਵੇ ਕਰ ਰਹੀ ਸੀ, ਲੇਕਿਨ ਹੁਣ ਹਾਲਾਤ ਲਗਾਤਾਰ ਹੀ ਪੰਜਾਬ ਦੇ ਵੀ ਖਰਾਬ ਹੋ ਰਹੇ ਨੇ, ਤੁਹਾਨੂੰ ਖੁਦ ਨੂੰ ਧਰਨਿਆਂ ਤੇ ਉਤਰਨਾ ਪੈ ਰਿਹਾ ਹੈ। ਕੀ ਕਹਿਣਾ ਚਾਹੋਗੇ ਉਸ ਟਾਈਮ ਤੇ ਤੇ ਹੁਣ ਦੇ ਜੋ ਟਾਈਮ ਨੂੰ ਲੈ ਕੇ ਜੀ?
ਬਈ ਇਹ ਅੱਜ ਅਸੀਂ ਨਹੀਂ ਉਤਰੇ, ਇਹ ਪੂਰਾ ਪੰਜਾਬ ਉਤਰਿਆ ਪਿਆ। ਅੱਜ ਅਸੀਂ ਇਹ ਧਰਨੇ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਪੁਲਿਸ ਸਬ ਡਿਵੀਜ਼ਨਾਂ 'ਚ ਲਗਾਏ ਆ। ਸਾਰੇ ਅੱਜ ਪੰਜਾਬ ਦੇ ਡੀਐਸਪੀ ਦੇ ਦਫ਼ਤਰਾਂ ਦੇ ਬਾਹਰ ਧਰਨੇ ਲੱਗੇ ਹੋਏ ਆ ਤਾਂ ਕਿ ਗੂੰਗੀ ਦੀ ਬੋਲੀ ਸਰਕਾਰ ਨੂੰ ਜਗਾਇਆ ਜਾ ਸਕੇ।
ਲੇਕਿਨ ਪੁਲਿਸ ਪ੍ਰਸ਼ਾਸਨ ਤੇ ਬਹੁਤ ਵੱਡਾ ਜਿਹੜਾ ਦਾਅਵੇ ਕਰ ਰਹੀ ਕਿ ਬਹੁਤ ਡਰੱਗ ਫੜਿਆ ਜਾ ਰਿਹਾ ਆ, ਇਹ ਜਿੰਨਾ ਡਰੱਗ ਆ ਰਿਹਾ ਉਸ ਤੋਂ ਜ਼ਿਆਦਾ ਜਾਂ ਡਰੱਗ ਜਿਹੜਾ ਉਹ ਫੜਿਆ ਵੀ ਜਾ ਰਿਹਾ। ਕੀ ਕਹਿੰਦੇ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਦਾ?
ਬਈ ਜਿਹੜੇ ਬਈ ਡਰੱਗ ਦਾ ਤੇ ਆਵਾ ਉਤਿਆ ਪਿਆ ਹੈ।
ਜਿਹੜੀਆਂ ਗਲੀਆਂ, ਮਹੱਲੇ, ਪਿੰਡਾਂ, ਸ਼ਹਿਰਾਂ 'ਚ ਇਹ ਲੋਕ ਅੱਜ ਇਹ ਘਰ ਘਰ 'ਚ ਨਸ਼ਾ ਪਹੁੰਚ ਚੁੱਕਾ ਦਾ ਹੈ। ਇਹ ਮੈਂ ਸਮਝਦਾ ਕਿ ਇੱਕ ਖੇਪ ਫੜ ਕੇ ਦਿਖਾਣਾ ਕਾਫੀ ਨਹੀਂ ਹੈ। ਇਹ ਇੱਥੇ ਬਹੁਤ ਵੱਡੇ ਆਪਰੇਸ਼ਨ ਦੀ ਜ਼ਰੂਰਤ ਹੈ, ਬਹੁਤ ਵੱਡੀ ਕਾਰਵਾਈ ਦੀ ਜ਼ਰੂਰਤ ਹੈ ਔਰ ਇਹ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਉਹ ਜਾਗਣਾ ਚਾਹੀਦਾ ਹੈ ਔਰ ਇਹ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਨੂੰ ਮਿਲ ਕੇ ਇਹ ਨਸ਼ੇ ਦੇ ਖਿਲਾਫ ਮੁਹਿੰਮ ਚਲਾਉਣੀ ਚਾਹੀਦੀ।
ਡਾਕਟਰ ਸਾਹਿਬ, ਨੌਜਵਾਨਾਂ ਨੂੰ ਕਿਸ ਤਰ੍ਹਾਂ ਸੁਚੇਤ ਕੀਤਾ ਜਾ ਸਕਦਾ, ਕਿਉਂਕਿ ਨੌਜਵਾਨ ਜ਼ਿਆਦਾਤਰ ਜਿਹੜਾ ਗਰਕ ਨਜ਼ਰ ਆ ਰਹੇ ਇਸ ਚੀਜ਼ ਨੂੰ ਲੈ ਕੇ?
ਬਈ ਨੌਜਵਾਨ ਜਿਹੜੇ ਹੈ ਸਾਡੇ ਬੁਰੀ ਤਰ੍ਹਾਂ ਮਾਰੇ ਜਾ ਰਹੇ ਹੈ, ਨੌਜਵਾਨਾਂ ਦੀ ਬੁਰੀ ਹਾਲਤ ਆ। ਇਸੇ ਲਈ ਤੇ ਅੱਜ ਅਸੀਂ ਇੱਥੇ ਧਰਨਾ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਪ੍ਰਸ਼ਾਸਨ ਹੈ ਜਾਗੇ ਔਰ ਕਾਰਵਾਈ ਕਰੇ, ਗੁੰਡਿਆਂ ਦੇ ਖਿਲਾਫ ਕਾਰਵਾਈ ਹੋਵੇ, ਲੁੱਟਾਂ ਖੋਹਾਂ ਦੇ ਖਿਲਾਫ ਕਾਰਵਾਈ ਹੋਵੇ ਔਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਹੋਵੇ ਔਰ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੋਵੇ।
ਲੇਕਿਨ ਅੰਮ੍ਰਿਤਸਰ ਹਮੇਸ਼ਾ ਹੀ ਲੋਕਾਂ ਦੀ ਨਜ਼ਰਾਂ 'ਚ ਰਹਿੰਦਾ, ਕਿਉਂਕਿ 1 ਲੱਖ ਤੋਂ ਵੱਧ ਲੋਕ ਸ਼ਰਧਾਲੂ ਵੀ ਇੱਥੇ ਪਹੁੰਚਦੇ ਨੇ। ਕੀ ਲੱਗਦਾ ਕਿ ਸਿਕਿਉਰਿਟੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਇੱਥੇ, ਕਿਉਂਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵੀ ਇੱਥੇ, ਬਾਰਡਰ ਵੀ ਇੱਥੇ ਹੈ, ਕੀ ਲੱਗਦਾ ਸਿਕਿਉਰਿਟੀ ਵੱਧ ਦੇਣੀ ਚਾਹੀਦੀ ਜੇ?
ਮੈਂ ਮਹਿਸੂਸ ਕਰਦਾ ਕਿ ਇਹਦੇ ਨਾਲ ਜਿਹੜੇ ਸਾਡੇ ਬਾਹਰੋਂ ਆ ਰਹੇ ਯਾਤਰੂ, ਉਹਨਾਂ ਦੇ ਉੱਪਰ ਅਸਰ ਪੈ ਰਿਹਾ। ਉਹ ਜਦੋਂ ਦੇਖਦੇ ਆ ਕੇ ਕਿ ਯਾਰ ਇੱਥੇ ਦੇ ਹਾਲਤ ਖਰਾਬ ਆ, ਉਹ ਲੋਕ ਇਸ ਗੱਲ ਤੇ ਤਰਾਈ ਤਰਾਈ ਕਰਦੇ ਆ। ਮੈਂ ਮਹਿਸੂਸ ਕਰਦਾ ਕਿ ਇਹ ਸਰਕਾਰ ਤੇ ਗੂੰਗੀ ਤੇ ਬੋਲੀ ਹੈ, ਇਹ ਸਰਕਾਰ ਨੂੰ ਕਿਸੇ ਵੀ ਸੂਰਤ ਅਸੀਂ ਜਗਾਵਾਂਗੇ।
ਡਾਕਟਰ ਸਾਹਿਬ, ਲਾਸਟ ਸਵਾਲ ਹੈ ਮੇਰਾ, ਡਾਕਟਰ ਰਵਨੀਤ ਸਿੰਘ ਬਿੱਟੂ ਵੱਲੋਂ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਜਦੋਂ ਕਾਂਗਰਸ 'ਚ ਸੀਗੇ, ਬਹੁਤ ਸਾਰਾ ਉਹਨਾਂ ਵੱਲੋਂ Congress ਪਾਰਟੀ ਨੇ ਬਹੁਤ ਵੱਡੇ ਵੱਡੇ ਅਹੁਦੇ ਵੀ ਉਹਨਾਂ ਨੂੰ ਦਿੱਤੇ, ਲੇਕਿਨ ਹੁਣ ਜਿਸ ਤਰ੍ਹਾਂ ਦੇ ਬਿਆਨ ਉਹਨਾਂ ਵੱਲੋਂ ਦਿੱਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ?
ਬਈ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਰਵਨੀਤ ਬਿੱਟੂ ਨੂੰ ਕਿ ਜਿਸ ਤਰੀਕੇ ਨਾਲ ਜਿਹੜੇ ਟੁਕੜਿਆਂ ਤੇ ਉਹ ਪਲਿਆ, ਜਿਹੜੀ ਪਾਰਟੀ ਨੇ ਉਹਨੂੰ ਪਾਲਿਆ, ਵੱਡਾ ਕੀਤਾ, ਅੱਜ ਉਹਦੇ ਖਿਲਾਫ ਜਿਸ ਤਰ੍ਹਾਂ ਬੋਲ ਰਿਹਾ ਹੈ ਔਰ Congress ਪਾਰਟੀ ਨੂੰ ਉਹ ਆਤੰਕਵਾਦੀ ਦੱਸ ਰਿਹਾ ਹੈ, ਤੇ ਮੈਂ ਪੁੱਛਣਾ ਚਾਹੁੰਦਾ ਕਿ ਉਹਦਾ ਦਾਦਾ ਸਰਦਾਰ ਬੇਅੰਤ ਸਿੰਘ ਸੀ, ਉਹਨਾਂ ਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ, ਸਰਦਾਰ ਬੇਅੰਤ ਸਿੰਘ ਬਾਰੇ ਉਹਨਾਂ ਦੇ ਕੀ ਖਿਆਲ ਹੈ, ਉਹ ਵੀ ਜਰਾ ਉਜਾਗਰ ਲੋਕਾਂ ਨੂੰ ਕਰੇ ਤਾਂ ਕਿ ਪਤਾ ਲੱਗ ਸਕੇ।
ਲੇਕਿਨ ਲੱਗਦਾ ਨਹੀਂ ਕੰਗਣਾ ਰਣੌਤ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ?
ਇਹ ਮੈਂ ਸਮਝਦਾ ਕਿ ਗਲਤ ਨਕਸ਼ੇ ਕਦਮਾਂ ਚੱਲ ਰਿਹਾ ਹੈ ਔਰ ਬਿੱਟੂ ਕਿਤੇ ਨਾ ਕਿਤੇ ਡਰਿਆ ਹੋਇਆ ਕਿ ਇਹਦੇ ਉਹਦੀ ਕੁਰਸੀ ਨਾ ਖੋਹ ਲੇ, ਇਸੇ ਗੱਲ ਲਈ।
ਬਿਲਕੁਲ, ਰਵਨੀਤ ਸਿੰਘ ਬਿੱਟੂ ਜੋ ਨੇ ਉਹ ਡਰੇ ਹੋਏ ਨੇ, ਇਹ ਕਹਿਣਾ ਹੈ ਡਾਕਟਰ ਰਾਜਕੁਮਾਰ ਵੇਰਕਾ ਹੋਣਾ ਦਾ। ਔਰ ਲਗਾਤਾਰ ਹੀ Congress ਪਾਰਟੀ ਵੱਲੋਂ ਅੱਜ ਜਿਹੜਾ ਹੈ ਪੰਜਾਬ ਦੇ ਵਿੱਚ ਹੱਲਾ ਬੋਲ ਪ੍ਰਦਰਸ਼ਨ ਜਿਹੜਾ ਹੈ ਸ਼ੁਰੂ ਕੀਤਾ ਗਿਆ ਹੈ, ਤੇ ਕਿਉਂਕਿ ਲਗਾਤਾਰ ਹੀ ਪੰਜਾਬ ਵਿੱਚ ਅਮਨ ਕਾਨੂੰਨ ਜਿਹੜਾ ਹੈ ਉਹ ਖਰਾਬ ਹੁੰਦਾ ਹੋਇਆ ਨਜ਼ਰ ਆਇਆ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕਾਰਨ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਗੁਰੂ ਨੂੰ ਸਜਦਾ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਲੁੱਟ ਖਸੁੱਟ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ Congress ਪਾਰਟੀ ਵੱਲੋਂ ਜ਼ਰੂਰ ਆਪਣਾ ਮੋਰਚਾ ਜਿਹੜਾ ਹੈ ਉਹ ਖੋਲ੍ਹ ਦਿੱਤਾ ਹੈ। ਤੇ ਪੁਲਿਸ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਜ਼ਰੂਰਤ ਪਈ ਤਾਂ ਅਸੀਂ ਜ਼ਰੂਰ ਇਸ ਨੂੰ ਜਿਹੜਾ ਹੈ ਪ੍ਰਦਰਸ਼ਨ ਨੂੰ ਜਿਹੜਾ ਹੈ ਹੋਰ ਤਿੱਖਾ ਕੀਤਾ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਡਾਕਟਰ ਰਾਜਕੁਮਾਰ ਵੇਰਕਾ ਹੋਣਾ ਵੱਲੋਂ ਸਾਫ਼ ਤੌਰ ਤੇ ਅਤੇ ਖੁੱਲ੍ਹਾ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ ਕਿ ਪੰਜਾਬ ਦੇ ਵਿੱਚ ਜੇਕਰ ਨਸ਼ਾ ਵਿਕ ਰਿਹਾ ਤੇ ਪੰਜਾਬ ਪੁਲਿਸ ਦੀ ਸ਼ਹਿ ਤੇ ਵਿਕ ਰਿਹਾ, ਜਿਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਜਿਹੜਾ ਹੈ ਪੂਰੇ ਪੰਜਾਬ ਵਿੱਚ ਕੀਤਾ ਜਾ ਰਿਹਾ। ਤੇ ਪੰਜਾਬ ਦੇ ਨਾਲ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਜੋ ਜਿੰਨੇ ਵੀ ਲੋਕ ਆ ਰਹੇ ਨੇ ਜਾਂ ਜਿੰਨੀਆਂ ਸਿਕਿਉਰਿਟੀ ਇੱਥੇ ਪਹੁੰਚ ਰਹੀਆਂ ਨੇ ਜਾਂ ਜਿੰਨੇ ਵੀ ਲੋਕ ਆ, ਉਹਨਾਂ ਸਿਕਿਉਰਿਟੀ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਇੰਟਰਨੈਸ਼ਨਲ ਬਾਰਡਰ ਇੱਥੇ ਹੈ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਇੱਥੇ, ਦੁਰਗਿਆਣਾ ਮੰਦਿਰ ਇੱਥੇ, ਰਾਮ ਤੀਰਥ ਮੰਦਿਰ ਜਿਹੜਾ ਹੈ ਉਹ ਵੀ ਇੱਥੇ, ਲੇਕਿਨ ਲੋਕ ਜਿਹੜੇ ਨੇ ਉਹ ਡਰੇ ਹੋਏ ਮਹਿਸੂਸ ਕਰ ਰਹੇ। ਇਹ ਕਹਿਣਾ ਹੈ ਡਾਕਟਰ ਰਾਜਕੁਮਾਰ ਵੇਰਕਾ ਦਾ। ਤੇ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਹੋਰ ਕਿਸ ਤਰ੍ਹਾਂ ਦਾ Congress ਪਾਰਟੀ ਜਿਹੜੀ ਹੱਲਾ ਪ੍ਰਦਰਸ਼ਨ ਕਰਦੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।